ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੇਖੋ, ਆਪਾਂ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ ਤੇ ਤਹਿਸੀਲ ਬਾਬਾ ਬਕਾਲਾ। ਦੇਖੋ, ਫੋਜੀ ਸਾਹਿਬ ਨੇ ਅੱਜ ਵੀ ਫਰੀਦਕੋਟ ਤੋਂ, ਮੁਕਤਸਰ ਤੋਂ ਕੋਈ ਲੋਕਲ ਮਾਲ ਵੀ ਹੈਗਾ ਤੇ ਝੋਟੀਆਂ ਵੀ 6-7 ਦੇ ਲਗਭਗ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਫੋਜੀ ਸਾਹਿਬ?
ਬੜੀ ਕਿਰਪਾ, ਬੜੀ ਗੁਰੂ ਰਾਮਦਾਸ ਦੀ ਕਿਰਪਾ ਜੀ, ਮਹਾਰਾਜ ਦੀ, ਪਰਮੇਸ਼ਰ ਦੀ ਜੀ, ਬਹੁਤ ਵਧੀਆ।
ਬੜਾ ਇੰਤਜ਼ਾਰ ਸੀ ਆਪਣੇ ਭੈਣ ਭਰਾਵਾਂ ਤੋਂ ਵੀਡੀਓ ਦਾ।
ਹਾਂਜੀ, ਬੜਾ ਹੀ, ਬੜੇ ਬਹੁਤ ਬੰਦੇ ਫੋਨ ਲਾਉਣ ਡਏ ਆਂਦੇ ਆਂਦੇ ਫੌਜੀ ਸਾਹਿਬ ਤੁਸੀਂ ਵੀਡੀਓ ਨਹੀਂ ਜੋ ਪਾਉਂਦੇ, ਵੀਡੀਓ ਨਹੀਂ, ਉਹ ਮਾਲ ਵਿੱਚੋਂ ਵਿਕ ਜਾਂਦਾ, ਇਕੱਠੀਆਂ ਕਰੀਦੀਆਂ ਦੋ ਚਾਰ ਤੇ ਵਿਕ ਜਾਂਦਾ, ਸੂਆ ਘੱਟ ਆ ਤੇ ਮਾਲ ਹੈ ਨਹੀਂਗਾ ਤੇ ਮੁਸ਼ਕਲ ਲੱਭਦਾ ਆ।
ਪਰ ਕਹਿੰਦੇ ਫੋਜੀ ਦਾ ਜੋ ਗੱਲ ਕਰ ਸੱਚਾਈ ਦੇ ਕਰਦੇ ਆ। ਹਾਂਜੀ, ਮਾਲ ਹੈ ਨਹੀਂ।
ਬੜੇ ਦਿਨਾਂ ਦੀ ਹੁਣ ਪਾਉਣ ਡਏ ਵੀਡੀਓ, ਤਾਂ ਅੱਜ ਪਾਉਣੇ, ਭਲਕੇ ਪਾਉਣੇ, ਫੇਰ ਵਿੱਚੋਂ ਵਿਕ ਜਾਂਦੀਆਂ। ਰਾਤੀ ਵੀ ਆਦਮੀ ਆਏ, ਉਹ ਆਂਦੇ ਜੋੜਾ ਸਾਨੂੰ ਦੇ ਦਿਓ।
ਹਾਂਜੀ,
ਮੈਂ ਕਿਹਾ ਜੇ ਜੋੜਾ ਤੁਹਾਨੂੰ ਦੇ ਦਿੱਤਾ ਸਾਡਾ ਫੇਰ ਕੰਮ ਵਿਗੜ ਜਾਣਾ। ਬੜੇ ਜ਼ੋਰ ਨੇ ਕਹਿ ਕਵਾ ਕੇ ਰੱਖੀਆਂ ਜੀ।
ਤੇ ਫੋਜੀ ਦਾ ਇੱਕ ਵਾਰੀ ਐਂ ਹੁੰਦਾ ਜਿਵੇਂ ਪਿੱਛੇ ਹੁਣ ਸਟੇਟ ਤੇ ਕੋਈ ਛੱਡੀ ਨਹੀਂ ਤੁਸੀਂ ਤੇ ਵਿੱਚ ਮਤਲਬ ਹਨਾ,
ਹਾਂਜੀ ਹਾਂਜੀ, ਨਹੀਂ ਛੱਡੇ ਛੱਡੀ ਸਾਰੇ ਸਭ ਪਾਣੀ ਪੀਤਾ ਥਾਂ ਥਾਂ ਦਾ ਜੀ। ਬੜੀ ਕਿਰਪਾ ਤੁਹਾਡੀ ਮਹਾਰਾਜ ਦੀ।
ਤੇ ਇਹ ਹਿੰਦੀ ਵੀ ਹੁਣ ਬੋਲੀ ਜਾਂਦੀ ਨੇ ਕਈ ਵਾਰੀ, ਜਿਵੇਂ ਗਾਹਕ ਕੋਈ ਘਰੇ ਜਾਣਾ ਹਨਾ।
ਹਿੰਦੀ ਬੋਲੀ ਜਾਂਦੀ, ਹਿੰਦੀ ਬੋਲੀ ਜਾਂਦੀ। ਹਾਂਜੀ, ਉੱਦਾਂ ਸਾਡੀ ਸਿੱਖ ਯੂਨਿਟ ਤਕਰੀਬਨ ਸਿੱਖ ਆਏ, ਮਤਲਬ ਉੱਥੇ ਪੰਜਾਬੀ ਬੋਲਦੇ ਆ ਨਾ।
ਅੱਛਾ,
ਹਾਂਜੀ, ਹਿੰਦੀ ਜਿਹੜਾ ਮਤਲਬ ਮਿਕਸ ਹੈ ਉਹਨਾਂ ਦੇ ਹਿੰਦੀ ਜ਼ਿਆਦਾ ਚੱਲਦੀ ਆ, ਤਾਂ ਆਪਣੇ ਜਿੱਦਾਂ ਸਰਦਾਰ ਹੀ ਆ ਸਾਰੇ, ਉੱਥੇ ਜ਼ਿਆਦਾ ਪੰਜਾਬੀ ਚੱਲਦੀ ਆ, ਪਿਓਰ ਯੂਨਿਟ ਹੁੰਦੀ ਆ।
ਪਿਓਰ ਪਿਓਰ ਹੈ ਜੀ।
ਹਾਂਜੀ, ਪਿਓਰ ਦੇ ਆ। ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ।
ਬਾਕੀ ਬੜੀ ਮਹਾਰਾਜ ਦੀ ਕਿਰਪਾ। ਇੱਧਰ ਆਓ, ਬੜੀ ਪੋਤਰਾ ਪੋਤਰਾ ਹੈ ਆਇਆ।
ਆ ਜਾਓ, ਆ ਜਾਓ। ਅੱਛਾ, ਅੱਜ ਅੱਜ
ਅੱਜ ਦੂਜਾ ਗਿਆ ਨਾ, ਇਹਦਾ ਪਿਓ ਚਲ ਗਿਆ, ਤਾਂ ਅੱਜ ਇਹਨੇ ਮੇਰੇ ਨਾਲ, ਮੈਂ ਕਿਹਾ ਤੂੰ ਮੇਰੇ ਨਾਲ ਵੀਡੀਓ ਪਾਉਣੀ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਇਹ ਪੋਤਰਾ ਅੱਗੇ ਸਕੂਲੇ ਚਲ ਜਾਂਦਾ ਸੀ, ਤਾਂ ਛੁੱਟੀਆਂ ਮਿਲ ਗਈਆਂ, ਹੁਣ ਅੱਗੇ ਸਕੂਲੇ ਚਲ ਜਾਂਦਾ ਇੱਥੇ ਦਾ।
ਛੁੱਟੀਆਂ ਮਿਲ ਗਈਆਂ, ਤੰਗ ਤਾਂ ਨਹੀਂ ਕਰਦੇ?
ਹਾਂਜੀ, ਨਹੀਂ ਨਹੀਂ, ਤਾਂ ਅੱਗੇ ਨੂੰ ਕਰਨਾ ਜੀ, ਬਹੁਤ ਬੈਠਾ ਇਕੱਲਾ ਨਾਨਕੇ ਜਾਂਦਾ ਰਹਿੰਦਾ ਨਾਨਕੇ।
ਨਾਨਕੇ ਗਿਆ ਕਿ ਨਹੀਂ? ਕਿ ਜਾਣਾ ਤਿਆਰੀ ਹੈ ਨਾ?
ਹਾਂਜੀ, ਆ ਤਰਨਤਾਰਨ ਲਾਗੇ ਮਾਰ ਚੱਕ ਇਹਦੇ ਨਾਨਕੇ ਆ, ਮਾਰ ਚੱਕ ਆਵੇ ਬਾੜ ਦੇ ਨਾਲ।
ਕਿਹੜੇ ਜੀ? ਅੱਛਾ, ਨੇੜੇ ਹੀ ਫਿਰਦਾ ਨਾ।
ਹਾਂ, ਨੇੜੇ ਕਿਤੇ ਬਾੜ ਦੇ ਲਾਗੇ ਦੇ ਨਾਨਕੇ, ਜਦੋਂ ਮਰਜ਼ੀ ਚੱਲ ਜਾਂਦਾ। ਅਜੇ ਤੇ ਮੰਮੀ ਪਾਪਾ ਚੱਲ ਗਏ ਸ਼ਹਿਰ, ਇਹ ਫਿਰ ਆਂਦਾ ਮੈਂ ਨਹੀਂ ਜਾਣਾ, ਗਰਮੀ ਆ।
ਚਲੋ ਇਹਦੇ ਨੇੜੇ ਹੀ ਆ। ਹਾਂ,
ਮੈਂ ਕਿਹਾ ਚੱਲ ਫਿਰ ਆਪਾਂ ਵੀਡੀਓ ਪਾਵਾਂਗੇ, ਇੱਥੇ ਰਹੋ।
ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ, ਲੈ ਲੀਆਂ ਜੀ, 6 ਲਿਆਂਦੀਆਂ ਜੀ।
ਫਿਰ ਉਹ ਤਾਂ ਲਿਆ ਨਹੀਂ ਝੋਟੀਆਂ ਕਿਹਦੇ ਕੋਲ ਲੱਖ ਲੱਗੀ ਨੇ?
ਇਹ ਤਿੰਨ ਹਰਿਆਣੇ ਦੀਆਂ ਜੀ ਆਪਣੀਆਂ, 1 ਨੰਬਰ, 2 ਨੰਬਰ, 3 ਨੰਬਰ।
ਇਹ ਹਰਿਆਣਾ।
ਇਹ ਹਰਿਆਣਾ।
ਅੱਛਾ,
ਹਾਂਜੀ, ਇਹ ਤਿੰਨੇ ਹਰਿਆਣੇ ਦੀਆਂ।
ਆ ਤਿੰਨੇ ਹਰਿਆਣੇ ਆ।
ਹਾਂਜੀ ਹਾਂਜੀ, ਇਹ ਤਿੰਨੇ ਹਰਿਆਣੇ ਦੀਆਂ ਜੀ, ਪਰ ਦੋ ਫਰੀਦਕੋਟ ਦੀਆਂ।
ਹੋ ਆ ਆ ਨੋਟਾਂ ਦੇ ਹਾਰ ਵਾਲੀ ਆਦਤ ਜੀ ਬਣ ਗਈ ਹੁੰਦਾ ਹਨਾ।
ਆਹ ਤਾਂ ਬਣ ਗਈ ਜੀ, ਕੋਈ ਗੱਲ ਨਹੀਂ, ਨੋਟਾਂ ਨੇ ਇਹਨਾਂ ਨਾਲੋਂ ਕੀ ਚੰਗਾ ਜੀ।
ਚੱਲ ਕੁਛ ਨਹੀਂ ਹੁੰਦਾ।
ਮਹਾਰਾਜ ਕਿਰਪਾ ਕਰੇ ਪਰਮੇਸ਼ਰ ਦੀ।
ਇਹਨੂੰ ਦਹਾਂ ਦਾ ਪਾਇਆ ਫੌਜ ਦਾ,
ਬਜਰਾ ਸਭ ਬੰਦੇ ਇਹਨਾਂ ਦੇ। ਹਾਂਜੀ, ਉਹ ਦਹਾਂ ਵਾਲੇ ਮਿਲੇ ਨਹੀਂ ਜੋ 20 ਵਾਲੇ ਦੋ ਹੀ ਮਿਲੇ, ਤੇ ਫਿਰ ਇੱਕ ਦਹਾਂ ਵਾਲਾ ਮਿਲਿਆ, ਤਾਂ ਕਰਕੇ ਦਹਾਂ ਵਾਲਾ ਪਿਆ ਵਾ ਇਧਰ ਆ।
ਇਹਨੂੰ ਦਹਾਂ ਦਾ ਪਾਇਆ।
ਹਾਂ, ਤਾਂ ਕਰਕੇ।
16 ਲਿਆ ਤੇ 16 ਲਿਆ ਤੇ ਵੇਖੀ ਜਾਂਦੀ।
ਹਾਂਜੀ ਹਾਂਜੀ, ਚਲੋ ਮਹਾਰਾਜ ਕਿਰਪਾ ਕਰੇ ਪਰਮੇਸ਼ਰ ਇਹਨਾਂ ਦਾ, ਤਾਂ ਇਹਨਾਂ ਦੇ ਮਤਲਬ ਪੈਸੇ ਇਹਨਾਂ ਬੰਦੇ ਹਾਰ ਪਾਉਂਦੇ, ਇਹਨਾਂ ਨੂੰ ਪਾਉਣੇ ਚਾਹੀਦੇ, ਕਦੇ ਪਾਉਂਦੇ ਨਹੀਂ ਲੋਕ ਜੀ।
ਹਾਂ, ਇਹਨਾਂ ਦੇ ਕੱਢਣੇ ਕਿ ਨਹੀਂ? ਬਾਣੇ ਬਾਣੇ ਫੌਜ ਸਾਹਿਬ ਜ਼ਰੂਰੀ ਆ।
ਹਾਂਜੀ, ਕਿਹੜੀ ਗੱਲ ਹੈ ਜੀ, ਮਤਲਬ 1500 ਨਾਲ ਤੇ ਕੀ ਹੋ ਜਾਂਦਾ, 2000 ਦਾ ਕੱਖ ਨਹੀਂ ਹੁੰਦਾ।
ਹਾਂ, ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ, ਕੁਛ
ਇਹਨਾਂ ਹੀ ਦੇਣਾ ਆਪਾਂ ਨੂੰ, ਪਰਮੇਸ਼ਰ ਨੇ ਦੇਣਾ, ਇਹਨਾਂ ਹੀ ਦੇਣਾ।
ਬਸ
ਦੁੱਧ ਪੁੱਤ ਪਰਮੇਸ਼ਰ ਦਿੰਦਾ।
ਫਿਰ ਮਿਲਦਾ ਦੁੱਧ ਪੁੱਤ, ਬਹੁਤ ਔਖਾ ਮਿਲਦਾ।
ਬਸ ਜੀ।
ਬਾਕੀ ਦੁਨੀਆ ਦੇ ਸਭ ਚੀਜ਼ਾਂ ਮਿਲ ਜਾਂਦੀਆਂ, ਜੋ ਮਰਜ਼ੀ ਮੁੱਲ ਲਿਆ ਕੇ ਖਿਲਾਰ ਲਓ, ਦੁੱਧ ਤੇ ਪੁੱਤ ਬੜਾ ਔਖਾ ਲੱਭਦਾ।
ਹਾਂ, ਬੜਾ ਮਾਲ ਮਿਲਦਾ।
ਇਹ ਪਰਮੇਸ਼ਰ ਦਿਆਲ ਹੋਵੇ ਤੇ ਫਿਰ ਮਿਲਦਾ, ਉਹਦਾ ਨਹੀਂ ਮਿਲਦਾ ਜੀ।
ਬਿਲਕੁਲ ਬਿਲਕੁਲ। ਚਲੋ ਕਰੀ ਸ਼ੁਰੂ ਜੀ ਫਿਰ, ਆ ਜਾਓ ਫਿਰ, ਇੱਧਰ ਆ ਜਾਓ।
ਹਾਂਜੀ, ਮਹਾਰਾਜ ਕਿਰਪਾ ਕਰੋ ਜੀ, ਕਰੋ ਜੀ, ਕਰੋ ਇੱਥੇ ਰਹਿਣਾ ਮੈਂ ਉਧਰ।
ਤੇ ਪੁੱਛਦਾ ਗੱਭਣ ਹੈ?
ਇਹ ਸੂਈ ਆ ਜੀ, ਇਹ ਕਿੱਥੋਂ ਜਰਾ ਇਹ ਹਫਤੇ ਦੀ ਸੂਈ ਆ ਜੀ, 12 ਲੀਟਰ ਦੁੱਧ ਆ।
ਅੱਛਾ, ਹਫਤੇ ਦੀ 12 ਕਿਲੋ,
ਹਾਂਜੀ, ਦੂਜਾ ਸੂਆ, ਛਿੱਗੀ ਦੰਦੀ ਆ।
6 ਦਾ।
ਖੋਲ।
ਖੋਲੋ ਜੀ, ਖੋਲੋ।
ਹਾਂਜੀ, ਖੋਲ।
6 ਦੰਦ
ਛੇ ਦੰਦ ਆ ਜੀ, ਦੂਜਾ ਸੂਆ, 12 ਲੀਟਰ ਦੁੱਧ ਆ ਜੀ।
ਵੇਖੋ।
ਹਾਂਜੀ, ਕੱਟੀ ਮਗਰ ਆ ਜੀ।
ਹਾਂ, ਕੱਟੀ ਮਗਰ ਹਾਰ ਹੁਰ ਪਾਇਆ ਫੌਜੀਆਂ ਨੇ, 20 20 ਹਾਰ ਪਾਏ ਆ।
ਚਲਾ ਇਹਨੂੰ। ਹਾਂਜੀ ਹਾਂਜੀ, ਕੱਟੀ ਮਗਰ ਆ।
ਤੋਰੋ ਲੰਮੀ ਤੋਰੋ, ਝੋਟੀ ਵੇਖੋ ਕਿੱਡੀ ਖੂਬਸੂਰਤ ਆ।
ਹਾਂਜੀ, ਤੋਰ। ਹਾਂਜੀ, ਇਹ ਵੇਖੋ ਸੁੰਬੇ ਵਾਲਾ ਥਣ ਲੱਗਾ, ਐਡੀ ਐਡੀ ਮੋਟੀ ਧਾਰ ਹੋਊਗੀ ਜੀ।
ਉਂਬੇ ਵਾਲਾ ਚੱਲਣ ਦੋ ਕਰਾਂ ਹਾਂ, ਫੌਜੀ ਦਾ ਵਧੂਗੀ ਅੱਜ ਹੋਰ,
ਹਾਂਜੀ ਹਾਂਜੀ, ਇਹ ਬਾਲਟੀ 6 ਕਰੂਗੀ, ਵਧੂਗੀ ਵਧੂਗੀ, ਇਹ ਤਾਂ ਮੈਲਾ ਮੂਲਾ ਮਾਰਨਾ ਜੀ।
ਅੱਜ ਤਾਂ ਮੈਡਮ ਮਾਰੂਗੀ।
ਅਜੇ ਤਾਂ ਸੂਈ ਨੂੰ ਹਫਤਾ ਇੱਕ ਹੋਇਆ ਵਾ, ਹੁਣ 12 ਲੀਟਰ ਧਾਰਾ ਵਾ, ਵਧੂਗੀ।
ਬਿਲਕੁਲ ਬਿਲਕੁਲ ਬਿਲਕੁਲ,
ਹਾਂਜੀ, ਬਾਕੀ ਵੇਖੋ ਕਿੱਦਾਂ ਸਿੱਧ ਪੱਧਰੀ, ਰੱਬ ਨੇ ਬੜਾ ਸੋਹਣਾ ਸਰੀਰ ਦਿੱਤਾ।
ਸਹੀ ਸਹੀ ਗੱਲ। ਹਾਂ ਹਾਂ ਹਾਂ, ਆ ਜਾਓ ਆ ਜਾਓ ਆ ਜਾਓ, ਲਿਆਓ।
ਹਾਂਜੀ ਹਾਂਜੀ, ਲਿਆ ਪਰਮੇਸ਼ਰ ਨੇ ਸਰੀਰ ਸੋਹਣਾ ਦਿੱਤਾ, ਥਣ ਸੋਹਣਾ ਦਿੱਤਾ ਵਾ।
ਬਿਲਕੁਲ ਜੀ,
ਹਾਂਜੀ ਹਾਂਜੀ, ਪਰਮੇਸ਼ਰ ਕਿਰਪਾ ਕਰੇ ਫੇਰ ਹੀ ਹੁੰਦੀ ਹੈ ਜੀ।
ਇੱਥੇ ਖੜਾ ਬਾਈ ਜੀ।
ਹਾਂਜੀ, ਇੱਥੇ ਖਿਲਾਰ ਨਹੀਂ ਸ਼ਾਂ
ਹਾਂ, ਇੱਥੇ ਮੂੰਹ ਦਿਖਾ ਮੜਾ ਥਾਂ ਚੰਗੇ ਤਰ੍ਹਾਂ।
ਇੱਥੇ ਖਿਲਾ ਲਾਗੋ ਫੜੀ ਮੈਂ ਕੋਲੋਂ ਫੜਾ ਇੱਥੋਂ ਬਸ।
ਨਹੀਂ ਨਹੀਂ, ਇੱਥੇ ਇੱਥੇ ਖੜਾ।
ਹਾਂ, ਐ ਸੰਭਿਆ ਥਣ, ਐਡੀ ਐਡੀ ਮੋਟੀ ਧਾਰੇ ਚਵਾਈਆਂ ਮੈਂ ਲੱਗਿਆ ਕੀ ਗੱਲਾਂ।
ਚਲੋ ਤੁਮ ਬੇਰਾ। ਬਿਲਕੁਲ, ਤੋਰੋ ਤੋਰੋ ਜੀ, ਤੋਰੋ ਹੁਣ ਤੋਰੋ।
ਹਾਂ, ਤੋਰ ਵੀ ਥੋੜੀ ਥੋੜੀ। ਹਾਂ, ਸਿੱਧੀ ਲੱਗ ਜਾਣਾ।
ਪਰ ਫੌਜੀ ਇਹ ਗੱਲਾਂ ਮਾਲ ਤੁਸੀਂ ਚੰਗਾ ਹੀ ਕੱਢ ਕੇ ਲਿਆਂਦੇ ਜੀ।
ਮਾਲ ਚੰਗੇ ਦਾ ਮਜ਼ਾ ਜੀ। ਵੇਖੋ, ਜੇ ਮਾਲ ਚੰਗਾ ਹੋਊਗਾ ਤੇ ਸਾਨੂੰ ਚੰਗਾ ਲੱਗੂ ਤੇ ਤਾਂ ਹੀ ਚੰਗਾ ਕਿਸੇ ਨੂੰ ਲੱਗਣਾ।
ਹਾਂਜੀ, ਲੱਗਣਾ ਲੱਗਣਾ
ਜੇ ਆਪਾਂ ਨੂੰ ਮਾਲ ਚੰਗਾ ਨਾ ਲੱਗਾ ਤਾਂ ਦੂਜੇ ਨੂੰ ਵੀ ਲੱਗਣਾ।
ਨਹੀਂ ਲੱਗਣਾ, ਨਹੀਂ ਲੱਗਣਾ, ਸਹੀ ਹੈ ਜੀ।
ਸਾਨੂੰ ਤਾਂ ਸ਼ੁਰੂ ਤੋਂ ਆਦਤ ਪਈ ਆ ਚੰਗਾ ਮਾਲ ਲੈਣ ਦੀ, ਤੇ ਮਾਲ ਜਿਹੜਾ ਚੰਗਾ ਲੱਭਦਾ ਔਖਾ ਥੋੜਾ ਜਿਹਾ ਮੁੱਲ ਨਾਲ ਲੱਭਦਾ ਵਾ, ਤੇ ਚੰਗਾ ਮਾਲ ਲੱਭੀ ਦਾ ਚੰਗਾ ਲੱਭੇ ਤੇ ਮਹਾਰਾਜ ਕਿਰਪਾ ਕਰੇ ਸਾਡੇ ਕੋਲ ਕੋਈ ਜਿਹੜਾ ਖੜੇ ਇਧਰ।
ਚਲੋ ਆ ਜਾਈਏ ਫਿਰ ਰੇਟ ਤੇ ਹੁਣ ਆਪਾਂ।
ਹਾਂਜੀ ਹਾਂਜੀ, ਕੋਈ ਨਹੀਂ, ਰੇਟ ਜਿੰਨੇ ਦੀ ਝੋਟੀ ਦੇ ਦਿਓ ਜੀ, ਕੋਈ ਗੱਲ ਹੀ ਨਹੀਂ ਜੀ। ਤੁਹਾਡੀ ਝੋਟੀ ਦੇ ਦਿਓ ਜਿੰਨੇ ਦੀ ਤੁਸੀਂ ਕਿਹੜੀ ਗੱਲ ਹੈ, ਕੋਈ ਗੱਲ ਨਹੀਂ।
ਨਹੀਂ ਦੱਸ ਆਪ ਹੀ ਦੱਸ
ਹਾਂਜੀ, ਮੁੱਲ ਤੇ ਦਾ ਇੱਕ ਤੀਹ ਕਰਦੇ ਆ ਜੀ, ਮੁੱਲ ਦੀ ਨਹੀਂ ਕੋਈ ਗੱਲ, ਮੁੱਲ ਨਹੀਂ ਆਪਾਂ ਕਰਨਾ ਯਾਰ, ਆਪਾਂ ਮੁੱਲ ਲੈਣ ਦੇਣ ਵਾਲੀ ਗੱਲ ਕਰਨੀ ਆ, ਠੀਕ ਹੈ ਜੀ। ਸਵਾ ਦੀ ਝੋਟੀ ਦੇ ਦਾਂਗੇ ਜੀ। ਝੋਟੀ ਬਹੁਤ ਚੰਗੀ ਆ, ਅਜੇ ਸੂਸਾ ਲੱਗਾ ਥੋੜਾ ਜਿਹਾ। ਹਾਂਜੀ, ਕੋਈ ਨਹੀਂ, ਹੋਰ ਛੋਟ ਕਰਦਾ, ਕੋਈ ਗੱਲ ਨਹੀਂ, ਇੱਕੋ ਹੀ ਗੱਲ,
ਉਧਰ ਕਰ ਦੋ ਮਾਨਦਾਨ ਕਿੰਨੀ, ਇੱਕੋ ਹੀ ਗੱਲ। ਹਾਂਜੀ,
ਸਾਈ ਆ ਝੋਟੀ, ਬਹੁਤ ਸਾਈ ਆ ਉਦਾਂ।
ਇੱਕ ਵੀਹ ਦੀ ਝੋਟੀ ਦੇ ਦਾਂਗੇ, 5000 ਛੋੜ ਪਰ ਇੱਕ ਵੀਹ ਦੀ ਝੋਟੀ ਹੋਗੀ ਆ।
ਤਿੰਨ ਹੀ ਹੋਰ।
ਨਹੀਂ ਗੁਰੂਆ, ਫਿਰ ਨਹੀਂ, ਫਿਰ ਲੱਭਦਾ ਨਹੀਂਗਾ।
ਉਹ ਜਾਣ ਦੋ, ਉਹ ਜਾਣ ਦੋ ਫੌਜੀ, ਆ ਜਾਓ ਆ ਜਾਓ ਆ ਜਾਓ।
ਚੱਲ ਯਾਰ, ਖਲੋਣਾ ਸਿੱਧਾ ਕਿੱਧਰ ਖਲੋਣਾ, ਉਲਟਾ ਹੋਵੇ।
ਹਾਂ, ਐਂ ਖੜੋ ਕੋਈ ਨਹੀਂ।
ਹਾਂਜੀ, ਮਤਲਬ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ, ਜਾਣ ਦੋ ਕੋਈ 1.17 ਦੀ।
ਹਾਂਜੀ, ਚਲੋ ਇੱਕ 17 ਦੇ ਦਾਂਗੇ, ਤੁਹਾਡੀ ਥੋੜੀ ਮੋੜਨੀ ਹੁਣ, ਕੋਈ ਗੱਲ ਨਹੀਂ।
ਚਲੋ ਵੇਖੀ ਜਾਓ। ਆ ਜਾਓ, ਇੱਧਰ ਆ ਜਾਓ, ਆ ਜਾਓ।
ਇਧਰ ਨਹੀਂ, ਇਹ ਗੱਭਣ ਆ ਜੀ।
ਇਹ ਵੀ ਸੂਈ ਆ। ਅੱਛਾ, ਇਹ ਵੀ ਹਰਿਆਣਾ ਦੂਜਾ ਨੰਬਰ ਗੱਭਣ।
ਐਨੂੰ ਉਹ ਕੀ ਕਰਦਾ ਤੂੰ? ਇਧਰ ਇਹ ਗੱਭਣ ਜੀ, ਇਹ ਵੀ ਹਰਿਆਣੇ ਦੀ ਆ, ਉਹ ਵੀ ਹਰਿਆਣੇ ਦੀ, ਇਹ ਵੀ ਹਰਿਆਣੇ ਦੀ ਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਖੋਲੋ ਜੀ ਵੀ
ਹਾਂਜੀ, ਇਹ ਗੱਭਣ ਆ ਜੀ,
ਹੋਰ ਬਾਈ।
ਖੋਲੋ।
ਇਹ ਹਫਤਾ ਰਹੂਗੀ। ਦੁੱਧ ਇਹਨੇ ਪਤਲੂਣ ਨੇ 15 ਲੀਟਰ ਕੱਢਿਆ, ਬਹੁਤ ਦੁੱਧ ਵਾਲੀ ਝੋਟੀ ਆ।
ਬੱਲੇ ਬੱਲੇ।
ਕੋਈ ਸੇਵਾ ਕਰੂਗੀ ਤੇ ਹਰਕਾ ਮਤਲਬ 17 18 ਤੋਂ ਭਾਵੇਂ ਕਿੰਨੀ ਕਰਨੀ ਕੱਢੂਗੀ।
ਲਓ ਜੀ, ਨਾੜੋ ਵੇਖੋ ਝੋਟੀ ਦੀ ਕਿੰਨੀ ਆ।
ਹਾਂਜੀ ਹਾਂਜੀ, ਬਹੁਤ ਸਾਫ ਸੁਥਰੀ ਆ, ਦੁੱਧ ਵਾਲੀ ਆ।
ਆ ਵੇਖੋ, ਆਹ ਚੰਗੀ ਬਣੂ ਥੱਲੋਂ ਹੈ ਬੋਲ ਸਾਹਿਬ।
ਹਾਂਜੀ ਹਾਂਜੀ ਹਾਂਜੀ, ਬਹੁਤ ਬਣੂ ਜੀ, ਐ ਬਣੂ ਪੂਰੀ, ਮੈਂ ਜਿੱਦਾਂ ਬਾਹਰ ਖਲਾ ਰਹੀ ਏਦਾਂ ਬਣੂ, ਹਫਤਾ ਲੈਂਦੀ ਆ।
ਚੰਗੀ ਬਣੂਗੀ ਥੱਲੋਂ, ਹਫਤਾ ਲੈਂਦੀ ਆ।
ਹਾਂਜੀ ਹਾਂਜੀ, ਹੁਣ ਗਰਮੀ ਆ, ਥੋੜਾ ਡੰਗਰ ਸੂ ਪੈਂਦੇ ਆ, ਪਰ ਅਜੇ ਹਫਤਾ ਨਹੀਂ ਸੂੰਦੀ ਝੋਟੀ ਜੀ।
ਚੱਲਣ ਦੋ ਕਰਾਂ। ਆ ਜਾਓ ਭਾਜੀ, ਆ ਜਾਓ ਆ ਜਾਓ, ਇੱਥੇ ਘੁਮਾਓ, ਲਿਆਓ ਇੱਥੇ ਲਿਆਓ।
ਹਾਂਜੀ, ਲਿਆਓ ਵੀ ਲਿਆਓ, ਇੱਥੇ ਛਾਵੇਂ ਖਲਾ।
ਵੇਖੋ ਕਰਾਂ।
ਇੱਥੇ ਖੜਾ ਰੱਖ।
ਆ ਜਾ।
ਹਾਂਜੀ, ਬਹੁਤ ਠੰਡੀ, ਜਿੱਥੇ ਮਰਜ਼ੀ ਇਹਨੂੰ ਖਿਲਾਰ ਦਿਓ ਜੀ, ਜਿੱਥੇ ਮਰਜ਼ੀ ਡੱਕ ਦਿਓ, ਇਹਨੇ ਦੰਦਾਂ ਤੋਂ ਦੰਦ ਨਹੀਂ ਚੁੱਕਣਾ।
ਤੋਰੋ ਤੋਰੋ ਮੜਾ ਲੰਮੇ। ਬਸ।
ਐਡੀ ਐਡੀ ਮੋਟੀ ਚਵਾਈ ਹੋਣੀ ਹੈ, ਪੂਰੀ ਚਵਾਈ ਦੇਖੋ, ਸੁੰਬੇ ਵਾਲਾ ਥਣ ਹੈ ਜੀ।
ਹਮ ਸੁੰਬਾ ਥਾਣਾ, ਵੱਡੀ ਝੋਟੀ ਨਾਲ ਕੁਆਲਿਟੀ ਪੂਰੀ।
ਹਾਂ, ਸੁੰਬਾ ਥਣ ਵੇਖ ਲਓ। ਹਾਂ, ਪਾਰਟੀ ਛੇਕ ਕਰੂਗੀ ਜੀ, ਛੇਕ ਕਰੂ ਪਾਰਟੀ।
ਛੇ ਕਰ ਲਓ ਛੇ ਫੌਜੀ ਦਾ ਕਹਿਣਾ ਹੈ।
ਮਹਾਰਾਜ ਕਿਰਪਾ ਕਰੇ, ਅਜੇ ਪਾਇਆ ਕੁਛ ਨਹੀਂ ਥਣਾਂ ਦੇ ਵਿੱਚ ਜੀ।
ਹਾਂ ਬਿਲਕੁਲ।
ਹਾਂਜੀ, ਅਜੇ ਤਾਂ ਕੁਛ ਪਾਇਆ ਨਹੀਂਗਾ।
ਆ ਜਾਓ, ਆ ਜਾਓ।
ਮਹਾਰਾਜ ਕਿਰਪਾ ਕਰੇ ਪਰਮੇਸ਼ਰ, ਚੰਗਾ ਮਾਲ ਬੜਾ ਔਖਾ ਮਿਲਦਾ ਜੀ, ਤੁਹਾਨੂੰ ਪਤਾ ਵਾ। ਹਾਂਜੀ ਹਾਂਜੀ,
ਹਾਂਜੀ,
ਦੇ ਦਿਓ ਜਿੰਨੇ ਦੀ ਝੋਟੀ ਜੀ, ਕੋਈ ਗੱਲ ਹੀ ਨਹੀਂ ਜੀ।
ਆਪਣੀ ਦੱਸ ਦਿਓ ਫੌਜੀ ਸਾਹਿਬ।
ਹਾਂਜੀ, ਕੋਈ ਗੱਲ ਨਹੀਂ, ਇਹਨੂੰ ਇਹ ਦੇ ਦਾਂਗੇ ਜੀ ਉਦਾਂ ਮੁੱਲ ਤੇ ਭਾਵੇਂ 30 ਕਰ ਲਓ, ਸਵਾ ਕਰ ਲਓ, ਕੋਈ ਨਹੀਂ, ਇੱਕ ਵੀਹ ਦੀ ਦੇ ਦਾਂਗੇ। ਠੀਕ ਹੈ ਜੀ। ਝੋਟੀ ਵੇਖੋ, ਉਧਰ ਦਾ ਮਾਲ ਥੋੜਾ ਮੁੱਲ ਨਾਲ ਹੀ ਆਉਂਦਾ, ਥੋੜਾ ਮੁੱਲ ਨਾਲ ਆਉਂਦਾ, ਮਾਲ ਲੱਭਦਾ ਨਹੀਂਗਾ।
ਆਹ ਨਾ ਮੁੱਲ ਨਹੀਂ, ਇੱਕੋ ਹੀ ਛੱਡ ਦੋ ਬਸ, ਮੈਂ ਬੋਲੂ।
ਚੱਲ 2000 ਉਹ ਛੋੜ, 1.18 ਦੀ, 1.18 ਦੀ ਹੋ ਗਈ ਜੀ, 1.18 ਹੀ ਦੇ ਦਾਂਗੇ।
ਕਰ ਦੂਗਾ ਜੀ ਥੋੜਾ ਝੋਟੀ ਦਾ।
ਹੋਰ ਹੋ ਜਾਊਗਾ।
ਹੋਰ ਮੈਂ ਮੌਕੇ ਤੇ ਕਰ ਦਾਂਗੇ ਛੋੜ, ਕੋਈ ਗੱਲ ਨਹੀਂ, ਮੌਕੇ ਤੇ ਕਰ ਦਾਂਗੇ।
ਓਕੇ ਮੌਕੇ ਕਰ ਲੈ ਮੌਕੇ ਆ ਜਾਓ।
ਬਾਕੀ ਕੱਟੀ ਚੰਗੀ ਆ, ਝੋਟੀ ਚੰਗੀ ਆ।
ਆ ਬਾਈ ਜੀ ਕੌਣ ਆ ਜੀ? ਇਹ ਬਾਈ ਜੀ ਕੌਣ ਆ?
ਇਹ ਆਪਣਾ ਭਾਈ ਹੈ ਜੀ।
ਅੱਛਾ ਤੁਹਾਡਾ ਭਾਈ।
ਹਾਂਜੀ, ਛੋਟਾ ਭਾਈ।
ਹਾਂਜੀ
ਇਹ ਪਤਲੂਨ ਕੱਟੀ ਆ ਜੀ, ਦੋ ਦੰਦ, ਠੀਕ ਹੈ, ਦੋ ਦੰਦ ਦੁੱਗੀ ਆ ਜੀ, ਪਿਓਰ ਦੁੱਗੀ ਜਿਹਨੂੰ ਆਂਦੇ ਆ।
ਹਾਂ ਹਾਂ, ਅੱਛਾ ਠੀਕ ਹੈ, ਬੋਲੋ ਵੀ।
ਹਫਤਾ ਲਊਗੀ ਇਸ ਸੂਣ ਦੇ ਵਿੱਚ। ਹੋਰ ਵੀ ਇਧਰ ਕਿੱਥੋਂ ਇੱਧਰ ਨਿਗਾਹ ਰੱਖੀ, ਉਧਰ ਨਾ ਵੇਖ,
ਹੋਰ ਬਈ ਕੀਤੂ।
ਆ ਜਾਓ, ਆ ਜਾਓ, ਕੋਈ ਨਹੀਂ।
ਧੀਰੇ ਧੀਰੇ ਚੱਲਣਾ ਪਰਮੇਸ਼ਰ।
ਪਹਿਲਾ ਸੂਆ, ਪਹਿਲਾ।
ਹਾਂ, ਪਹਿਲਾ ਸੂਆ, ਦੋ ਦੰਦ ਜੇ ਦੁੱਗੀ ਆ, 3.5 ਸਾਲਾਂ ਦੀ ਹੁਣ ਹੋਈ ਆ ਜੀ।
ਲਓ ਜੀ, ਪਹਿਲਾ ਸੂਆ।
ਹਾਂਜੀ, ਵੇਖੋ ਵੇਖੋ ਕਿੰਨੀ ਚਬਲੀ, ਵੇਖੋ ਮੂੰਹ ਦੀ, ਸਿੰਗ ਦੀ, ਸਭ ਚੀਜ਼ਾਂ ਦੀ।
ਇਹ ਵੇਖੋ ਝੋਟੀ ਦੇ ਸਿੰਘ। ਹੂੰ ਹੂੰ
ਥਣ ਜਿਹੜਾ ਵੇਖੋ ਸੁੰਬੇ ਵਾਲਾ, ਕਿੱਡਾ ਕੁਆਲਿਟੀ ਦਾ ਥਣ ਹੈ।
ਬਿਲਕੁਲ, ਵੇਖੋ ਕਰਾ।
ਵੇਖੋ ਗਿੱਠਾਂ ਪੈਂਦੀਆਂ ਥਣ ਦੇ ਵਿੱਚ ਹੁਣ ਵੀ, ਅਜੇ ਕੁਛ ਨਹੀਂ ਥਣ 'ਚ ਪਾਇਆ, ਗਿੱਠਾਂ ਪੈਂਦੀਆਂ।
ਠੀਕ ਆ।
ਪੂਰੀ ਕੁਆਲਿਟੀ ਵਾਲੀ ਝੋਟੀ, ਕੁਆਲਿਟੀ ਵਾਲੇ।
ਇਹ ਵੀ ਉਧਰੋਂ ਆਈ ਹਨਾ, ਸੱਚਾਈ ਹੈ ਬਿਲਕੁਲ।
ਉਧਰੋਂ ਆਈ ਜੀ ਹਰਿਆਣੇ ਚੋਂ। ਹਾਂਜੀ, ਸੱਚਾਈ ਜੀ, ਆਪਾਂ ਜਿਹੜਾ ਇੱਧਰ ਦਾ ਮਾਲ ਇੱਧਰ ਦਾ, ਇੱਥੋਂ ਇਲਾਕੇ ਦਾ ਮਾਲ ਆਪਾਂ ਉੱਥੋਂ ਦਾ ਲੈਣਾ, ਇੱਥੋਂ ਵੀ ਲਈਦਾ ਵਾ, ਜਿਹੜਾ ਇੱਥੋਂ ਦਾ ਇੱਥੋਂ ਦਾ ਆਊਗਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂਜੀ, ਦੇਖੋ ਕੱਟੀ ਵੇਖੋ, ਦੋ ਦੰਦ ਆ, ਰੋਕੋ ਇੱਥੇ, ਦੋ ਦੰਦ ਕੱਟੀ ਆ।
ਵਿਖਾਓ ਸਿੰਘ ਵੀ। ਉਹ ਤੇ ਲੈ ਚਲੋ ਵੀਰੇ, ਉਹ ਤੇ ਲੈ ਚਲੋ। ਇਹ ਫੜੋ ਮੜਾ, ਚਲੋ ਤੋਰ ਲਓ, ਤੋਰ ਲੈ ਚਲੋ, ਲੈ।
ਵੇਖੋ, ਮਹਾਰਾਜ ਕਿਰਪਾ ਕਰੇ ਪਰਮੇਸ਼ਰ। ਹਾਂਜੀ, ਦੇਖੋ ਥਣ ਕਿਹੜਾ ਸੁੰਬੇ ਵਾਲਾ ਥਣ ਲੱਗਾ ਇਹਦਾ, ਗਿੱਠਾਂ ਪੈਂਦੀਆਂ ਵੇਖੋ।
ਨਹੀਂ ਠੀਕ ਆ, ਲੈ ਚਲੋ ਉੱਥੇ ਹੀ ਕਰਾਂ ਦੇ।
ਹਾਂਜੀ, ਲੈ ਚੱਲ।
ਬਰੇ ਗੱਲ ਆ ਪਲੀ ਪੂਰੀ।
ਉਹਨੇ ਪਈ ਪੂਰੀ ਸਾਂਭੀ ਪੂਰੀ ਆ ਜੀ।
ਹਾਂ ਹਾਂ ਹਾਂ
ਚੰਗੀ ਮੈਂਹ ਦੀ ਧੀ ਆ, ਚੰਗੀ ਮੈਂਹ ਦੀ ਧੀ ਨੇ ਬਣਨਾ, ਚੰਗੀ ਮੈਂਹ ਦੀ ਧੀ ਜਿਹੜੀ ਉਹਨੇ ਮਜ਼ਾ ਦੇਣਾ ਜੀ, ਦੂਜੀ ਨੇ ਕੀ ਦੇਣਾ ਜੀ।
ਬਿਲਕੁਲ।
ਹਾਂਜੀ, ਚੰਗੀ ਮੈਂਹ ਦੀ ਧੀ ਆ, ਚੰਗੀ ਮੈਂਹ ਦੀ ਧੀ ਨੇ ਮਤਲਬ ਕੁਆਲਿਟੀ ਬਣਾਉਣੀ ਆ। ਵੇਖੋ ਜੀ,
ਹਾਂਜੀ ਫੌਜੀ ਸਾਹਿਬ ਬੋਲੋ ਫਿਰ।
ਇਹਦਾ ਇੱਕ ਤੀਹ ਮੰਗਦੇ ਆ ਜੀ, ਕੋਈ ਗੱਲ ਨਹੀਂ, ਤੇ ਬਾਕੀ ਜਿੰਨੀ ਛੋੜ ਕਰਨੀ ਕਰ ਦਿੰਦੇ, ਕੋਈ ਗੱਲ ਨਹੀਂ।
ਉਹ ਜੀ ਆਣ ਹੀ ਪੈਣਾ ਜੀ, ਇੱਕ ਤੀਹ, ਇੱਕ ਤੀਹ ਦੀ ਥੱਲੇ ਵੀ ਆ ਜਾਓ।
ਨਹੀਂ ਮਾਈ ਚੰਗਾ ਮਾਲ ਤੇ ਮੁੱਲ ਨਹੀਂ ਆਉਣਾ ਜੀ, ਤੁਹਾਨੂੰ ਪਤਾ ਵਾ। ਹਾਂਜੀ, ਇੱਕ ਵੀਹ ਦੀ ਝੋਟੀ ਦੇ ਦਾਂਗੇ, ਕੋਈ ਨਹੀਂ। ਹਾਂ ਨਾ ਜੀ, ਉਹ ਪੰਜ ਗੁਰੂਆ ਗਾੜੀ ਲੱਭਦਾ ਨਹੀਂ ਮਾਲ।
ਪੰਜ ਹੀ ਛੱਡ ਦਿਓ। ਆ ਜਾਓ, ਆ ਜਾਓ, ਸਭ ਲੱਭਦੇ, ਆ ਜਾਓ, ਆ ਜਾਓ।
ਚਲੋ ਠੀਕ ਆ, ਤੁਹਾਡੀ ਕੀ ਮੋਲ ਨਹੀਂ।
ਇੱਕ ਬੰਦਾ ਆ ਜਾਓ, ਆ ਜਾਓ।
ਵੇਖੋ ਕੱਟੀ ਜ਼ਿਆਦਾ ਚੰਗੀ ਆ, ਵੇਖੋ ਜੀ ਕਿੱਥੇ ਵੇਖੋ ਥਣ ਲੱਗਾ ਕੱਟੀ ਨੂੰ।
ਬਸ ਠੀਕ ਆ। ਬੰਨਾ ਨੀਲੀ
ਬਾਣੀ ਕੱਟੀ ਤੇ ਜੇ ਚਾਰ ਜਣ ਲੈਂਦੀ ਆ, ਬਣਨੀ ਆ ਬਹੁਤ ਜੀ। ਹਾਂਜੀ, ਇਹ ਨੀਲੀ ਜੀ।
ਨੀਲੀ ਦਿਲ ਤੇ ਲੱਗ ਤੁਹਾਡੇ ਹਨਾ।
ਹਾਂਜੀ, ਨੀਲੀ ਵੇਖੋ ਕਿਹੜੇ ਚੀਜ਼ ਵਾਲੀ, ਦੂਜਾ ਸੂਆ ਹੀ ਅੱਜ ਹੀ ਆਈ ਆ, ਗੱਭਣ ਗੱਭਣ ਗੱਭਣ, ਹਫਤਾ ਲਊਗੀ, ਅੱਜ ਹੀ ਆਈ ਆ ਜੀ।
ਹਾਂ, ਗੱਬਣਾ ਗੱਬਣਾ। ਚਲੋ ਖੋਲੋ ਜੀ ਇਹ ਵੀ।
ਲੈ ਖੋਲ ਵੀ ਕਿੱਟੂ,
ਦੂਜਾ ਸੂਆ,
ਦੂਜਾ ਸੂਆ ਜੀ, ਅੱਜ ਹੀ ਆਈ ਆ ਇਹ ਫਰੀਦਕੋਟ ਤੋਂ, ਫਰੀਦਕੋਟ 18 ਪਿੰਡ ਉੱਥੋਂ ਆਈ।
ਮਾੜਾ ਮੂੰਹ ਮਾ ਦਿਖਾਓ। ਆ ਇੱਕ ਮਿੰਟ ਖੜੋ, ਇੱਕ ਮਿੰਟ, ਇੱਕ ਮਿੰਟ, ਇਹ ਇੱਕ ਮਿੰਟ, ਹਾਂ ਆ ਗਿਆ ਦੇਖ।
ਵਿਖਾ
ਠੀਕ ਆ, ਤੋਰੋ ਹੁਣ।
ਆਰਾਮ ਨਾਲ, ਆਰਾਮ ਨਾਲ ਅੱਡਾ ਹਾਂਜੀ, ਟੇਢੇ
ਲਓ ਜੀ, ਟੇਢਾ ਚੀਰ ਕਰਾਂ ਦੀ।
ਨਸ਼ਾ ਜੀ ਸਾਰੇ ਆ ਗਿਆ।
ਪੀਣ ਵਾਲੀ ਆ। ਹਾਂਜੀ ਹਾਂਜੀ, ਹਫਤਾ ਲਊਗੀ ਉਸ ਤਰ੍ਹਾਂ ਇਹ ਬਸ ਥੋੜੀ ਕੱਚੀ ਆ, ਅੱਜ ਹੀ ਆਈ, ਥੋੜੀ ਉਸਰੀ ਅਸਰੀ ਉਹਦਾ ਚੱਲ ਸ਼ੁਰੂ ਬਥੇਰੀ ਆ।
ਠੀਕ ਆ,
ਹਾਂਜੀ ਹਾਂਜੀ, ਨੀਲੀ ਦਾ ਆਪਾਂ ਨੂੰ ਸ਼ੌਂਕ ਵੀ ਕਦੀ ਨੀਲੀ ਵਿੱਚ ਪਾਈਏ, ਬੋਰੀ ਹੋਵੇ ਜਾਂ ਨੀਲੀ ਹੋਵੇ, ਉਹ ਲੱਭਦੀ ਨਹੀਂ।
ਆ ਜਾਓ ਆ ਜਾਓ ਆ ਜਾਓ।
ਫਿਰ ਅੱਜ ਹੀ ਇੱਕ ਲੱਭੀ ਤੇ ਮੈਂ ਕਿਹਾ ਚਲੋ ਇੱਕ ਹੀ ਵਿਖਾ ਲਓ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲੈ ਚਲੋ।
ਹਾਂਜੀ ਹਾਂਜੀ, ਬੜੇ ਦਿਨਾਂ ਦੀ ਵੀਡੀਓ ਪਾਉਣ ਫਿਰਦੇ, ਵੀਡੀਓ ਪਾਉਣ ਮਾਲ ਵਿਕ ਜਾਂਦਾ ਵਿੱਚੋਂ। ਰੋਕ ਇੱਥੇ, ਰੋਕ ਇੱਥੇ, ਰੋਕ ਰੋਕੋ ਰੋਕੋ, ਵਿਖਾਓ ਜੀ।
ਇਹ ਬਸ ਹੁਣ ਤੋਰੋ ਤੋਰੋ।
ਐ ਥਣ ਗੁੱਲਾ ਸੋਹਣਾ ਲੱਗਾ, ਐਡੀ ਐਡੀ ਮੋਟੀ, ਹੁਣ ਵੀ ਪੋਲੀ ਚਵਾਈ ਆ ਜੀ।
ਤੋਰੋ ਬਈ ਮੋਟੀ। ਹਾਂ ਬਸ ਠੀਕ ਆ, ਚੰਗੀ ਆ ਕੇ।
ਹਾਂਜੀ, ਐ ਪੋਲੀ ਚਵਾਈ ਹੋ ਗਈ। ਹਾਂਜੀ ਹਾਂਜੀ,
ਬਾਕੀ ਫੌਜੀ ਤੁਸੀਂ ਮਾਲ ਥੋੜਾ ਮਾੜਾ ਲੈ ਗਿਆ ਨਾ।
ਮਾਲ ਚੰਗਾ ਲੈਣਾ ਜੀ ਆਪਾਂ, ਛਾਂਟ ਕੇ ਲੈਣਾ, ਮਾਲ ਚੰਗਾ ਲੈਣਾ।
ਹਾਂ
ਚੰਗੇ ਤੇ ਚਲੋ ਪੈਸੇ ਲੱਗਦੇ ਆ, ਸਾਨੂੰ ਵੀ ਕੋਈ ਲੋਕ ਦੇ ਜਾਂਦੇ, ਗੱਲ ਇਹ ਆ।
ਹਾਂ
ਵਾਧਾ ਹੀ ਚੰਗੇ ਦਾ ਵਾ, ਚੰਗੇ ਦਾ ਵਾਧਾ, ਮਾੜਾ ਨਹੀਂ ਹੈਗਾ।
ਜੇ ਆਪਾਂ ਚੰਗਾ ਲਵਾਂਗੇ, ਚੰਗਾ ਲਵਾਂਗੇ ਤਾਂ ਆਪਾਂ ਨੂੰ ਮਤਲਬ ਚੰਗੇ ਦੇ ਪੈਸੇ ਚੰਗੇ ਮਿਲਣੇ ਆ, ਇਹ ਗੱਲ ਆ, ਮਾੜੇ ਦੇ ਮਾੜੇ ਮਿਲਣੇ ਆ।
ਹਾਂਜੀ ਵੀਰ
ਇੱਕ ਪੰਜ ਦੀ ਦੇ ਦਈਏ ਜੀ, ਇਹ ਜ਼ਿਆਦਾ ਨਹੀਂ ਮੁੱਲ ਤੁਸੀਂ ਦੇ ਉਧਰ ਜ਼ਿਆਦਾ ਕੀਤਾ, ਉਧਰ ਇੱਕ ਤੀਹ ਕੀਤਾ, ਸਵਾ ਕੀਤਾ, ਇੱਕ ਪੰਜ ਦੀ ਦੇ ਦਾਂਗੇ। ਹਾਂਜੀ,
ਆ ਜਾਓ ਫੌਜੀ ਸਾਹਿਬ, ਹੋਰ ਥੱਲੇ ਆ ਜਾਓ।
ਹੋਰ ਥੱਲੇ ਹੋਰ 5000 ਛੋਟ, ਲੱਖ ਦੀ ਝੋਟੀ ਦੇ ਦਾਂਗੇ ਫਿਰ, ਠੀਕ ਆ, ਲੱਖ ਦੀ ਦੇ ਦਾਂਗੇ ਜੀ।
ਇੱਕੋ ਹੀ ਗੱਲ ਨਹੀਂ ਨਹੀਂ, ਲੱਖ ਥੱਲੇ ਹੋਰ ਆਓ ਹੋਰ ਆਓ।
ਹਾਂਜੀ, ਹੋਰ 2000 ਛੋਟ ਹੋ ਗਈ, 98 ਦੀ ਹੋ ਗਈ ਫਿਰ। ਹੋਰ ਆਹ ਗੁਰੂਓ ਲੱਭਦਾ ਨਹੀਂ ਜੇ ਕੁਝ, ਮਾਲ ਚੰਗਾ, ਦੂਰੋਂ ਬੜੀ ਆਈ ਝੋਟੀ।
95 ਦੀ ਜਾਣ ਦੋ, ਦੋ ਹੀ ਹੋਰ 93 ਦੀ, 93 ਦੀ ਜਾਣ ਦੋ, ਕੋਈ ਜਾਣ ਦੋ, 93 ਦੀ ਲੈ ਜਾਓ।
ਚਲੋ ਜਾਣ ਤੋਂ ਕੋਈ ਗੱਲ ਨਹੀਂ, ਅੱਜ ਹੀ ਆਈ ਆ। ਨਹੀਂ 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 ਨਹੀਂ, ਆਹ ਟੁੱਟਾ ਨਾ ਬਾਹਰ ਤੋਂ ਵੇਖ, ਉਹ ਥੱਲੇ ਗੁਰਿਆ ਤੁਰਿਆ ਨਾ ਜ਼ਿਆਦਾ ਲੱਭਦਾ ਕੁਛ ਨਹੀਂ ਉਹ।
ਆ ਜਾਓ ਆ ਜਾਓ, ਕੋਈ ਨਹੀਂ ਹੁੰਦਾ ਫੌਜੀ ਸਾਹਿਬ, ਕੋਈ ਨਹੀਂ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਚਲੋ ਨਵਾਂ ਆ ਜੂ ਮਹਾਰਾਜ, ਲੱਭਦਾ ਨਹੀਂ ਮਾਲ ਜੀ, ਮਾਲ ਲੱਭਦਾ ਨਹੀਂ, ਬਹੁਤ ਘੱਟ ਜੋ ਮਾਲ, ਬੜਾ ਘੱਟ।
ਇਹ ਨਵਾਂ ਮਾਲ ਲੈ ਕੇ ਆਓ। ਹਾਂ ਅੱਗੇ ਵੇਖੋ ਕਿੱਡਾ ਨਾਮ ਬਣਿਆ ਹੋਇਆ ਤੁਹਾਡਾ। ਕੁਛ ਨਹੀਂ ਹੁੰਦਾ, ਤੁਸੀਂ ਲੱਭ ਹੀ ਲੈਣਾ।
ਪਹਿਲਾਂ ਨਾਲੋਂ ਵੀ ਸੂਆ ਬਹੁਤ ਘੱਟ ਗਿਆ।
ਆਪਾਂ ਤੇ ਆ ਕੇ ਕਿਤੇ ਨਿਕਲੇ ਗਏ,
ਆਹ ਤੁਸੀਂ ਵੇਖਿਆ ਲੋਕ ਗਾਈਆਂ ਦੀ ਵੀਡੀਓ ਪਾਈ ਜਾਂਦੇ, ਮੈਂ ਦੀ ਪਾਉਂਦੇ ਨਹੀਂ, ਮੈਂ ਲੱਭਦੀ ਨਹੀਂ, ਮੈਂ ਮਹਿੰਗੀ ਆ।
ਗਰਮੀ ਬੜੀ, ਬੜਾ ਘੁੰਮਣਾ ਪੈਂਦਾ ਜੀ, ਗਰਮੀ ਬਹੁਤ ਆ।
ਘੁੰਮਣਾ ਪੈਂਦਾ ਜੀ ਫਿਰ ਤੁਹਾਨੂੰ ਪਤਾ।
ਮਾਲ ਮਹਿੰਗਾ ਵਾ ਤੇ ਮਾਲ ਨੂੰ ਮਤਲਬ ਲੱਭਦਾ ਨਾ ਕਰੇ। ਇਹ ਦੂਜਾ ਸੂਆ ਝੋਟੀ ਸੂਈ ਆ ਜੀ, 12 ਲੀਟਰ ਧਾਰਾ ਪੱਕਾ, 12 ਲੀਟਰ ਧਾਰਾ, ਕੱਟਾ ਵਾ ਨਾੜੂ ਨਾਲ, ਅਜੇ ਪੰਜਵੇਂ ਦਿਨ ਦਾ ਸੂਆ ਜੀ।
ਘੁੰਮਾ ਪੱਕਾ ਨਾਲ ਖੋਲੋ। ਲਓ ਜੀ, ਆ ਵਿਖਾਓ ਯਾਰ, ਪੱਕਾ ਹੀ ਆ ਦੁੱਧ ਪੂਰਾ ਤਿਆਰ।
ਹਾਂਜੀ, ਅੱਜ ਪੰਜਵੇਂ ਦਿਨ ਦਾ ਸੂਆ, 12 ਲੀਟਰ ਧਾਰਾ ਹੁਣ ਜਿਹੜੀ ਆ ਤਿਆਰ ਦੁੱਧ ਜਿਹੜਾ 12 ਲੀਟਰ।
12 ਵਜੇ ਹੀ ਨਾਲੇ ਚੁਆਈ ਚੁਆਈ ਦਾ ਕਿੰਨਾ ਕਰਦੇ
ਬੋਲਾ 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 ਆ ਜੀ, ਬੋਲੀ ਬਣਦੀ ਹੈ।
ਅਜੇ ਬੋਲੀ ਤੋਂ ਮੰਨ ਹੋਈ ਆ, ਬੋਲੀ ਤੋਂ ਸਟਾਰਟ ਹੋਈ ਆ।
ਚਮਚਿਆਂ ਵਾਲੀ ਬੋਲੀ।
ਹਾਂਜੀ, ਮਤਲਬ ਬੋਲੀ ਮਤਲਬ ਦੁੱਧ ਬਣ ਗਿਆ ਵਾ 12 ਲੀਟਰ ਹੁਣ ਦੁੱਧ ਆ, ਪੰਜਵੇਂ ਛੇਵੇਂ ਦਿਨ ਦਾ ਸੂਆ।
ਹਾਂ ਆ ਜਾਓ ਜੀ, ਆ ਜਾਓ ਆ ਜਾਓ।
ਲਿਆਓ ਵੀ ਲਿਆਓ। ਮਾਲ ਹੀ ਬੜਾ ਘਟ ਗਿਆ ਜੀ, ਮਾਲ ਜਿਹੜਾ ਅਸੀਂ ਤੇ ਝੱਟ ਆ ਗਏ 10 15 ਮਿਲ ਜਾਣ ਮਾਲ।
ਉਹ ਆਹੀ 5-4 ਦੀ ਗੱਲ ਆ, ਮਾਲ ਵਾਧੂ।
ਹਾਂਜੀ, ਮਾਲ ਸੂਆ ਨਹੀਂ ਨਾ ਪੈਣ ਦਾ, ਸਾਹਮਣਾ ਨਹੀਂ ਕੋਈ ਮਾਲ ਲੱਭਦਾ ਨਹੀਂਗਾ, ਇਹਦਾ ਕਦੇ ਸੂਆ ਘਟ ਗਿਆ ਜੀ।
ਬਸ ਇੱਥੇ ਪਿੱਛੇ ਇਹ ਤੋਰੋ ਹੁਣ, ਤੋਰੋ, ਲੈ ਚਲੋ ਕਰਨ ਵੇਖੋ।
ਹਾਂਜੀ, ਵਿਖਾਓ ਜੀ, ਵਿਖਾਓ। ਚਲੋ ਜੀ, ਚਲੋ ਜੀ।
ਬਸ ਠੀਕ ਹੈ,
ਚਵਾਈ ਇੱਕ ਨੰਬਰ ਹੈ, ਜਿਹੜੀ ਮੋਟੀ ਚਵਾਈ ਹੋਊਗੀ ਜੀ, ਵਧੀਆ ਚਵਾਈ ਹੋਊਗੀ।
ਨਹੀਂ ਠੀਕ ਹੈ ਫੌਜੀ ਸਾਹਿਬ।
ਹਾਂਜੀ,
ਹਾਂਜੀ
ਇਹਦਾ ਸੰਦੀਪ ਸਾਹਿਬ ਜਿੰਨੇ ਹੀ ਝੋਟੀ ਆ ਕੋਈ ਗੱਲ ਨਹੀਂ, ਦੇ ਦਿੰਦੇ ਆ ਜੀ, ਕੋਈ ਗੱਲ ਨਹੀਂ। ਇਹਦਾ ਇੱਕ ਦਸ ਮੁੱਲ ਜੀ, 5000 ਛੋੜ, ਇੱਕ ਪੰਜ ਦੀ ਦੇ ਦਾਂਗੇ, ਠੀਕ ਹੈ ਜੀ।
ਇੱਕ ਬੰਦ ਜੀ।
ਠੀਕ ਆ, ਲੱਭਦਾ ਨਹੀਂ ਮਾਲ ਸੰਦੀਪ ਸਾਹਿਬ, ਲੱਭਦਾ
ਪੱਕਾ ਮੁੱਲ ਜੇ ਬਿਲਕੁਲ।
ਹੋਰ ਜਾਣ ਦੋ ਫੌਜੀ ਸਾਹਿਬ, ਹੋਰ ਜਾਣ ਦੋ।
ਮਾਲ। ਚਲੋ ਹੋਰ 2000 ਛੋਟ ਜਾ ਠੀਕ ਹੈ, ਪੂਰੇ ਲੱਖ ਦੀ।
ਪੂਰੇ ਲੱਖ ਦੀ।
ਉਹ ਗੁਰੂਆ, ਉਹ ਨਹੀਂ ਲੱਖ ਦਾ ਲੱਭਦਾ
ਮੈਨੂੰ ਪਤਾ ਤੁਸੀਂ ਲੱਖ ਦੇ ਵੀ ਛੱਡ ਦੇਣੇ ਹੋਰ, ਮੈਨੂੰ ਪਤਾ
ਨਹੀਂ ਨਹੀਂ
ਨਹੀਂ ਮਾਲ, ਨਹੀਂ ਲੱਭਦਾ।
ਪਤਾ ਮੈਨੂੰ ਤੁਸੀਂ ਲੱਖ ਦੀ।
ਲੱਭਦਾ ਨਹੀਂ ਕੋਈ,
ਚਲੋ ਲੱਖ ਦੀ
ਚਲੋ
ਲੱਭਦਾ ਹੋਵੇ ਤੇ।
ਜਾਣ ਤੋਂ ਤੁਹਾਨੂੰ ਥੋੜਾ ਪਾਉਣਾ।
ਆ ਜਾਓ, ਕੋਈ ਨਹੀਂ, ਆ ਜਾਓ।
ਚਲੋ ਜਾਣ ਤੋਂ ਤੁਸੀਂ ਤੇ ਤੁਸੀਂ ਕਹਿ ਤਾ ਫਿਰ ਕੋਈ ਗੱਲ ਨਹੀਂ, ਮੌਕੇ ਤੇ ਮਾਨਤਾਨ ਹੋ ਜਾਊਗਾ।
ਲੱਖ ਦੇ ਫੌਜੀ ਸਾਹਿਬ ਛੋੜ ਹੋਰ ਕਰ ਦੇਣੇ। ਆ ਜਾਓ, ਆ ਜਾਓ ਜੀ।
ਉਹ ਯਾਰ ਆਂਦੀ ਹੈ, ਸੂਈ ਹੈ ਜੀ, ਇਹਨੂੰ ਪੰਜਵਾਂ ਦਿਨ ਸੂਈ ਨੂੰ।
ਫੌਜੀ ਇਹ ਗੱਭਣ ਆ ਜਾਓ, ਖੋਲੋ ਖੋਲੋ ਵੀਰੇ ਜੀ।
ਚਲੋ ਚਲੋ ਵੀਰੇ, ਆਪਾਂ ਕਰਵਾ ਦਈਏ।
ਦੇਖੋ ਵੱਡੀ ਝੋਟੀ
ਇਹਨੂੰ ਪੰਜਵਾਂ ਦਿਨ ਸੂਈ ਨੂੰ, ਅੱਜ ਦੂਜਾ ਸੂਆ ਸੂਈ ਹੈ।
ਤੇ ਮਾੜਾ ਸਿੰਘ ਨੂੰ ਵਿਖਾ ਦਿਓ।
ਹਾਂਜੀ, ਸਿੰਗ ਥੋੜਾ ਖੁੱਲਾ ਰਹਿ ਗਈ, ਉਹਦਾ ਸੂਆ ਦੂਜਾ ਵਾ।
ਔਰ ਦੁੱਧ ਵਾਲੀ ਹੈ ਨਾ ਜੀ, ਦੁੱਧ ਵਾਲੀ ਕਾਲੀ ਸ਼ਾਹ ਝੋਟੀ।
ਇਧਰ ਮੂੰਹ ਵਿਖਾ ਹੈ। ਅੱਜ ਦੁੱਧ ਵਾਲੀ ਆ, ਅਜੇ ਬੋਲੀ ਦੀ ਆ ਬਿਲਕੁਲ ਜੀ, ਸਾਫ ਹੀ ਕੀਤੀ ਆ ਜੀ।
ਹਾਂ
ਪਰਸੋਂ ਦੀ ਸੂਈ ਆ ਤੇ ਸਾਫ ਕੀਤੀ ਆ ਜੀ। ਦੁੱਧ ਤੇ ਅਜੇ ਆਉਣਾ ਝੋਟੀ ਨੇ, ਹੁਣ ਦੁੱਧ ਜਿਹੜਾ ਵਾ 8-9 ਕਿਲੋ।
ਠੀਕ, ਆ ਜਾਓ ਵੀਰੇ, ਆ ਜਾਓ।
ਹਾਂਜੀ, ਲੈ ਵੀਰ, ਸੂਆ ਪਿਓਰ ਦੂਜਾ, ਚੰਗੀ ਆ ਦੰਦੀ ਇਹ ਵੀ। ਹਾਂਜੀ ਹਾਂਜੀ,
ਬਸ ਬਸ, ਇੱਥੇ ਇੱਥੇ ਖੜਾ, ਕੋਈ ਨਹੀਂ, ਕੋਈ ਗੱਲ ਨਹੀਂ, ਜਾਨ ਜਾਨ, ਲੈ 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 ਲੈ, ਕੋਈ
ਰੋਕੋ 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 ਕੋਈ ਗੱਲ ਨਹੀਂ। ਥਣ ਬੜਾ ਇਹਦਾ ਵੀ ਐ ਮੇਰਾ ਥਣ ਲੱਗਾ ਵਾ, ਚਵਾਈ ਇੱਕ ਨੰਬਰ ਹੈ ਜੀ, ਚਵਾਈ ਇੱਕ ਨੰਬਰ ਇਹਦੀ, ਚਵਾਈ ਸੋਹਣੀ।
ਤੇ ਫੌਜੀ ਸਾਹਿਬ ਲਾਸਟ ਪੀਸ ਆ।
ਹਾਂਜੀ, ਕੋਈ ਨਹੀਂ, ਲਾਸਟ ਪੀਸ ਆ ਦੇ ਦਿਓ ਜਿੱਦਾਂ ਦੀ ਝੋਟੀ ਆ, ਕੋਈ ਗੱਲ ਨਹੀਂ, ਕਿਹੜੀ ਗੱਲ ਹੈ ਜੀ। ਹਾਂਜੀ, ਲੱਖ ਦੀ ਦੇ ਦਈਏ ਜੀ। ਹੋਰ 2000 ਛੋਟ ਕਰ ਦਿੰਦੇ ਆ, ਹੋਰ ਕਿਹੜੀ ਗੱਲ, ਝੋਟੀ ਚੰਗੀ ਆ, ਵੱਡੀ ਆ, ਸਭ ਸਾਂਭਣ ਵਾਲੀ ਆ, ਦੋ ਚਾਰ ਦਿਨ ਸਾਂਭਣ ਵਾਲੀ ਆ।
ਐਡਾ ਨਾ ਬਣ ਕੇ ਇੱਕੋ ਹੀ ਗੱਲ ਕਰਦੇ ਫੌਜੀ ਸਾਹਿਬ, ਇਹ ਤੋਂ ਘੱਟ ਨਹੀਂ ਦੇਣੀ।
ਹਾਂਜੀ, ਇੱਕੋ ਹੀ ਗੱਲ, ਚਲੋ 95 ਦੀ ਹੋਊਗੀ।
ਇੱਕੋ ਹੀ ਗੱਲ ਕਰਦੇ, ਤੂੰ ਘੱਟ ਦੇਣੀ ਨਹੀਂ, ਇੱਕੋ ਹੀ ਗੱਲ। 95,000 ਦੀ।
ਹਾਂਜੀ, 95 ਜੋ 1000 ਛੋੜ, 95 ਜੋ 1000 ਛੋੜ।
ਕਿਉਂ ਫੌਜੀ ਦਾ ਦੇਖਿਆ, ਦੇਖ ਲੈ ਕਿੱਡਾ।
ਹਾਂਜੀ, ਦੂਜਾ ਸੂਆ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇ, ਪਤਾ ਤੈਨੂੰ ਮਹਾਰਾਜ ਨੂੰ ਪਤਾ।
2000 ਹੀ ਹੋਰ ਛੋੜ,
2000 ਆ ਗੁਰੂਆ ਇਸ ਤਰ੍ਹਾਂ ਕਰੇ, ਉਹ ਤੇਰਾ ਭਲਾ ਜਾਂ ਤੇਰਾ ਉਹ ਨਾ ਮਾਰ ਗੱਲ ਨੰਬਰਦਾਰੀ ਕਹੋ, ਮਾਲ ਤੇਜ਼ ਬੜਾ ਆਉਂਦਾ ਹੀ ਮਾਲ।
ਪੂਰੇ 90 ਦੀ। ਜਾਣ ਦੋ ਨਹੀਂ, ਲਾਸਟ ਪੀਸ ਆ। ਔਰ ਸਹੀ ਹੈ ਜੀ, ਆਹ ਵੇਖ ਲਓ। ਕਿਆ ਕੋਈ ਨਹੀਂ, ਜਾਣ ਦੋ ਫੌਜੀ ਸਾਹਿਬ, ਜਾਣ ਜਾਣ
ਚਲੋ ਜਾਣ ਦੋ, ਤੈਨੂੰ ਸਾਨੂੰ ਮੋੜਨਾ, ਕੋਈ ਗੱਲ ਨਹੀਂ, ਜਾਣ ਦੋ, 90 ਦੀ ਹੋ ਗਈ।
ਚਲੋ
ਠੀਕ ਹੈ, 90
ਪਰ
ਖੁਸ਼ ਰਹੋ,
ਦੀ।
90 ਦਾ ਨਾ ਕੋਈ ਇਹ ਆਖੀ ਜਾਵੇ ਵੀ ਇਹ ਚੋਂ 2000 ਘਟਾ ਲਾ, ਤਿੰਨ ਘਟਾ ਲਾ, 90 ਚੋਂ 200 ਛੋੜ ਹੋਣੀ ਜੋ।
ਠੰਡੀ ਖੁਸ਼ ਰਹੋ।
ਹਾਂ, 200 ਛੋੜ ਹੀ।
ਜੇ ਸੰਦੀਪ ਸਿੰਘ ਨੇ ਕਹਿਤਾ ਤੇ ਇਹਨਾਂ ਦੀ ਮੋੜਨੀ ਨਹੀਂ, 90 ਚੋਂ 200 ਛੋੜ।
ਹਾਂ ਚਲੋ ਫੌਜੀ ਸਾਹਿਬ, ਤੁਹਾਡੀ ਵੀਡੀਓ ਨੂੰ ਦਲੀਲ ਨਾਲ ਵੇਖਦੇ ਆ ਤੇ ਤੁਹਾਡਾ ਰੇਟ ਸਹੀ ਹੁੰਦਾ।
ਠੀਕ ਹੈ ਜੀ। ਝੋਟੀ ਦੁੱਧ ਵਾਲੀ ਹੈ, 15-16 ਕਿਲੋ ਵਾਲੀ ਆ। ਨਹੀਂ ਨਹੀਂ, ਵੇਖਦੇ ਰੇਟ ਸਹੀ ਵੇਖੋ, ਮਾਲ ਚੰਗਾ ਹੋਊਗਾ, ਰੇਟ ਸਹੀ ਹੋਊ ਤਾਂ ਦੀ ਵੇਖਣੀ ਹੈ।
ਹਾਂ
ਜੇ ਮਾਲ ਵੀ ਆਪਾਂ ਉਹੋ ਜਿਹਾ ਪਾਤਾ, ਰੇਟ ਡਬਲ ਮੰਗੀ ਗਿਆ, ਕੀ ਫਾਇਦਾ ਜੀ।
ਬਿਲਕੁਲ, ਹਾਂਜੀ ਹਾਂਜੀ,
ਅਸੀਂ ਭਾਵੇਂ ਵੀਡੀਓ ਲੇਟ ਪਾਈ, ਅਸੀਂ ਇਹਨੇ ਮਾਲ ਸੁਥਰਾ ਲੱਭ ਕੇ ਫੇਰ ਪਾਉਣੀ ਆ।
ਵਾਹ ਜੀ ਵਾਹ ਵਾਹ ਵਾਹ।
ਮਾਲ ਚੰਗਾ ਹੋਵੇ ਫੇਰ ਹੀ ਗੱਲ ਬਣਦੀ ਹੈ।
ਚਲੋ ਬਿਲਕੁਲ ਬਿਲਕੁਲ,
ਹਾਂਜੀ, ਸਾਡੇ ਬੰਦੇ ਨੂੰ ਚੰਗਾ ਲੱਗੂ, ਅਗਲੇ ਨੂੰ ਚੰਗਾ ਲੱਗੂ।
ਵਾਹ ਵਾਹ।
ਜੇ ਸਾਨੂੰ ਮਾਲ ਨਹੀਂ ਚੰਗਾ ਲੱਗਦਾ, ਅਗਲੇ ਨੂੰ ਵੀ ਚੰਗਾ ਲੱਗਣਾ?
ਨਾ ਨਾ, ਇਹ
ਅਗਲੇ ਨੇ ਆਖਣਾ ਵੇ ਉਹ ਵੀਡੀਓ ਪਾਤੀ ਉਦਾਂ ਫੌਜੀ ਨੇ ਸ਼ਦਾਈ ਨੇ।
ਇਹ ਤਾਂ ਗੱਲ ਸਹੀ ਫੌਜੀ ਸਾਹਿਬ।
ਇਹ ਗੱਲ ਹੈ। ਹਾਂਜੀ, ਇਹ ਗੱਲ ਮਹਾਰਾਜ ਕਿਰਪਾ ਕਰੇ, ਬਾਕੀ ਪਰਮੇਸ਼ਰ ਕਿਰਪਾ ਤਾਂ ਉਹਨੇ ਕਰਨੀ ਹੈ ਪਰਮੇਸ਼ਰ ਨੇ ਜੀ।
ਚਲੋ ਬਿਲਕੁਲ। ਬਾਕੀ ਭਾਈ ਇੱਥੇ ਆ ਕੇ ਚੈੱਕ ਕਰਕੇ ਪੂਰਾ ਚੁਆਈ ਕਰੋ ਕਰੀ।
ਹਾਂਜੀ, ਇੱਥੇ ਆ ਗਏ, ਦੋ ਟਾਈਮ ਚੋ ਚਵਾਈ ਕਰੋ, ਤਸੱਲੀ ਕਰੋ।
ਹਾਂ ਹਾਂ,
ਹਾਂ, ਤਸੱਲੀ ਕਰਕੇ ਖੜੋ। ਜਿਹੜੀ ਗੱਭਣਾਂ ਮਈਆਂ ਵਾ, ਇਹਨਾਂ ਦੀ ਪਿੱਛੇ ਦੀ ਥਣਾਂ ਦੀ ਸਾਡੀ ਗਰੰਟੀ।
Full guarantee.
ਜੇ ਕਿਸੇ ਨੇ ਇਦਾਂ ਵੀ ਲੈਣੀ ਹੈ, ਸਾਈ ਪਾਉਣੀ, ਇਦਾਂ ਮੰਗਾਉਣੀ, ਉਹਦੀ ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ ਹੋਊ।
ਚਲੋ
ਸੂਈ ਜਿਹੜੀ ਉਹ ਦੋ ਟਾਈਮ ਆ ਕੇ ਚੋ ਕੇ ਚਵਾਈ ਕਰਕੇ ਲਓ।
ਠੀਕ ਆ, ਬੋਲੋ ਫੌਜੀ ਦਾ ਨੰਬਰ ਫਿਰ।
ਹਾਂਜੀ ਹਾਂਜੀ, 98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਬਕਾ।
ਤਹਿਸੀਲ ਬਾਬਾ ਬਕਾਲਾ।
ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਕਰ ਦੋ ਕਰ ਸ਼ੇਅਰ ਵੱਧ ਤੋਂ ਵੱਧ ਵੀਡੀਓ ਹਨਾ ਫੋਜੀ।
ਹਾਂਜੀ, ਕਰ ਦਿਓ। ਮਹਾਰਾਜ ਤੁਹਾਨੂੰ ਕਿਰਪਾ ਕਰੇ, ਸਭ ਨੂੰ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ। ਸੰਦੀਪ ਸਿੰਘ ਦਾ ਚੈਨਲ ਬਹੁਤ ਸੋਹਣਾ ਚੱਲਦਾ ਰਹੇ, ਸਾਰੇ ਰੋਟੀ ਖਾਂਦੇ ਰਹੀਏ।
ਬਸ ਜੀ ਬਸ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।